ਔਰ ਜੋ ਮਹਾਂਪੁਰਖਾਂ ਨੇ ਸੰਕਲਪ ਕੀਤਾ ਸੀ, ਉਹ ਸੰਕਲਪ ਨੂੰ ਅੱਗੇ ਲੈ ਕੇ ਚੱਲਦਿਆਂ ਹੋਇਆਂ ਕਲਗੀਧਰ ਟਰਸਟ ਬੜੂ ਸਾਹਿਬ ਦੇ ਵੱਲੋਂ ਬਹੁਤ ਵੱਡੀਆਂ ਸੇਵਾਵਾਂ ਕੀਤੀਆਂ ਜਾ ਰਹੀਆਂ ਨੇ। ਜਿੱਥੇ ਅਕਾਲ ਅਕੈਡਮੀ ਚੱਲ ਰਹੀਆਂ ਨੇ, ਯੂਨੀਵਰਸਿਟੀ ਚੱਲ ਰਹੀ ਹੈ, ਕਾਲਜ ਚੱਲ ਰਹੇ ਨੇ, ਉੱਥੇ ਹੋਰ ਬਹੁਤ ਵੱਡੀਆਂ ਸੇਵਾਵਾਂ ਕੀਤੀਆਂ ਜਾ ਰਹੀਆਂ। ਔਰ ਪਿਛਲੇ ਸਮੇਂ ਤੋਂ ਪੰਜਾਬ ਦੇ ਵਿੱਚ ਹੜ੍ਹਾਂ ਦੇ ਔਰ ਬਾਰਿਸ਼ ਦੀ ਮਾਰ ਦੇ ਨਾਲ ਬਹੁਤ ਵੱਡਾ ਜਾਨੀ ਮਾਲੀ ਨੁਕਸਾਨ ਹੋਇਆ, ਫਸਲਾਂ ਦਾ ਨੁਕਸਾਨ ਹੋਇਆ, ਜ਼ਮੀਨ ਦਾ ਨੁਕਸਾਨ ਹੋਇਆ, ਘਰਾਂ ਦੇ ਘਰ ਜਿਹੜੇ ਸਨ ਉਹ ਬਰਬਾਦ ਹੋ ਗਏ, ਘਰਾਂ ਦੇ ਘਰ ਢਹਿ ਗਏ। ਔਰ ਕਲਗੀਧਰ ਟਰਸਟ ਬੜੂ ਸਾਹਿਬ ਵੱਲੋਂ ਗੁਰੂ ਸਾਹਿਬ ਦੀ ਮਿਹਰ ਨਾਲ ਇੱਕ ਬਹੁਤ ਵੱਡਾ ਇੱਕ ਮਹਾਨ ਉਪਰਾਲਾ ਕੀਤਾ ਗਿਆ ਕਿ ਪਫ ਪੈਨਲ ਦੇ ਨਾਲ ਘਰ ਬਣਾ ਕੇ ਮੁੜ ਵਸੇਬੇ ਦੇ ਜਿਹੜੇ ਯਤਨ ਨੇ, ਉਹ ਮਹਾਂਪੁਰਖਾਂ ਦੇ ਵੱਲੋਂ, ਸੰਤ ਬਾਬਾ ਦਵਿੰਦਰ ਸਿੰਘ ਜੀ ਹੋਰਾਂ ਵੱਲੋਂ, ਸੰਤ ਬਾਬਾ ਜਗਜੀਤ ਸਿੰਘ ਜੀ, ਕਾਕਾ ਵੀਰ ਜੀ, ਸੰਤ ਬਾਬਾ ਗੁਰਮੀਤ ਸਿੰਘ ਜੀ ਔਰ ਦੇਸ਼ਾਂ ਵਿਦੇਸ਼ਾਂ ਦੀ ਸੰਗਤ ਦੇ ਸਹਿਯੋਗ ਦੇ ਨਾਲ ਪਫ ਪੈਨਲ ਦੇ ਨਾਲ, ਜੋ ਕਿ ਚੌਵੀ ਕੁ ਘੰਟਿਆਂ ਦੇ ਵਿੱਚ ਜਿਹੜਾ ਘਰ ਹੈ ਉਹ ਰਹਿਣ ਯੋਗ ਹੋ ਜਾਂਦਾ ਹੈ, ਤਿਆਰ ਹੋ ਜਾਂਦਾ ਹੈ। ਔਰ ਪੈਂਤੀ ਘਰ ਜਿਹੜੇ ਨੇ ਤਿਆਰ ਕਰ ਚੁੱਕੇ ਨੇ, ਵੀਹ ਘਰ ਜਿਹੜੇ ਨੇ ਸੌਂਪ ਚੁੱਕੇ ਨੇ ਔਰ ਬਾਕੀ ਜਿਹੜੇ ਪੰਦਰਾਂ ਸੋਲਾਂ ਘਰ ਨੇ ਉਹ ਕੱਲ ਤੱਕ ਪਰਿਵਾਰਾਂ ਨੂੰ ਚਾਬੀਆਂ ਜਿਹੜੀਆਂ ਨੇ ਉਹ ਸੌਂਪ ਕੇ ਤੇ ਮੁੜ ਵਸੇਬੇ ਦਾ ਜਿਹੜਾ ਯਤਨ ਹੈ ਉਹ ਮਹਾਂਪੁਰਖਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਬਹੁਤ ਵੱਡੀ ਮਹਾਂਪੁਰਖ ਸੰਤ ਬਾਬਾ ਦਵਿੰਦਰ ਸਿੰਘ ਜੀ ਹੋਰਾਂ ਵੱਲੋਂ ਕਲਗੀਧਰ ਟਰਸਟ ਬੜੂ ਸਾਹਿਬ ਦੇ ਵੱਲੋਂ ਜਿਹੜੀ ਸੇਵਾ ਹੈ ਉਹ ਕੀਤੀ ਜਾ ਰਹੀ ਹੈ।
ਸਿੰਘ ਸਾਹਿਬ, ਇੱਕ ਪੰਥਕ ਹਲਕਿਆਂ ਦੀ ਜੇ ਗੱਲ ਕਰੀਏ, ਪਹਿਲੀ ਵਾਰੀ ਇਸ ਇਤਿਹਾਸ ਦੇ ਵਿੱਚ ਹੋਇਆ ਵਾ ਕਿ ਜਿਹੜੀ ਦਸਤਾਰਬੰਦੀ ਉਹ ਦੁਬਾਰਾ ਕੀਤੀ ਗਈ। ਪਹਿਲਾਂ ਢਾਈ ਵਜੇ ਰਾਤ ਨੂੰ ਹੋਈ ਸੀ, ਹੁਣ ਦੁਬਾਰਾ। ਤੁਸੀਂ ਵੀ ਹਾਲਾਂਕਿ ਉੱਥੇ ਮੌਜੂਦ ਸੀ ਔਰ ਤੁਹਾਡਾ ਪਹਿਲਾ ਬਿਆਨ ਇਹ ਸੀਗਾ ਕਿ ਇਹ ਬੜੀ ਮਰਿਆਦਾ ਦੀ ਉਲੰਘਣਾ ਕੀਤੀ ਗਈ ਹੈ, ਤੇ ਹੁਣ ਤੁਹਾਨੂੰ ਲੱਗਦਾ ਕਿ ਇਹ ਸਾਰਾ ਕੁਝ ਪੂਰਾ ਹੋ ਚੁੱਕਾ ਵਾ ਤੇ ਦੁਬਾਰਾ ਕੋਈ ਲੋੜ ਨਹੀਂ ਪੈਗੀ ਅਜਿਹੀ?
ਦੇਖੋ, ਸਾਰਾ ਕੁਝ ਕੱਲ ਉੱਥੇ ਬੋਲਿਆ ਜਾ ਚੁੱਕਿਆ। ਮੇਰਾ ਤੇ ਖਿਆਲ ਸੀ ਕਿ ਇਸ ਵੇਲੇ ਗੱਲ ਕਰਨੀ ਇੱਥੇ ਨਹੀਂ ਬਣਦੀ, ਕਿਉਂਕਿ ਉਹ ਸਾਰੀ ਗੱਲਬਾਤ ਕੱਲ ਹੋ ਚੁੱਕੀ ਹੈ ਔਰ ਜਿਹੜਾ ਸਨਮਾਨ ਸੀ ਜਥੇਬੰਦੀਆਂ ਵੱਲੋਂ ਕੱਲ ਕੇਸਗੜ੍ਹ ਸਾਹਿਬ ਵਾਸਤੇ ਦਿੱਤਾ ਜਾ ਚੁੱਕਾ ਹੈ।
ਜੀ, ਹੁਣ ਕੋਈ ਇੱਥੇ ਵਿਵਾਦ ਨਹੀਂ ਰਹਿਣਾ ਚਾਹੀਦਾ ਤੁਸੀਂ, ਕਿਉਂਕਿ ਸੰਗਤ ਤੇ ਜਾਣਨਾ ਚਾਹੁੰਦੇ।
ਨਹੀਂ ਨਹੀਂ ਰਹਿਣਾ ਚਾਹੀਦਾ, ਪੰਥ ਵਿੱਚ ਵਿਵਾਦ ਕੋਈ ਵੀ ਨਹੀਂ ਹੋਣਾ ਚਾਹੀਦਾ। ਪੰਥ
ਜੀ
ਪਰਮਜੀਤ ਪਰਮਜੀਤ ਸਿੰਘ ਸਰਨਾ ਜਿਹੜਾ ਅਕਾਲੀ ਦਲ ਦੇ ਜਿਹੜੇ ਹੈਗੇ ਇੱਥੇ ਨੁਮਾਇੰਦੇ, ਉਹਨਾਂ ਨੂੰ ਕੱਢਿਆ ਗਿਆ, ਦਿੱਤੇ ਮਨਜੀਤ ਸਿੰਘ ਜੀ ਕਿਤੇ ਦੇ ਹੋਰ ਹੀ।
ਮੈਨੂੰ ਉਹਦੇ ਬਾਰੇ ਕੋਈ ਪਤਾ ਨਹੀਂ। ਔਰ ਜੋ ਮਹਾਂਪੁਰਖਾਂ ਨੇ ਸੰਕਲਪ ਕੀਤਾ ਸੀ, ਉਹ ਸੰਕਲਪ ਨੂੰ ਅੱਗੇ ਲੈ ਕੇ ਚੱਲਦਿਆਂ ਹੋਇਆਂ ਕਲਗੀਧਰ ਟਰਸਟ ਬੜੂ ਸਾਹਿਬ ਦੇ ਵੱਲੋਂ ਬਹੁਤ ਵੱਡੀਆਂ ਸੇਵਾਵਾਂ ਕੀਤੀਆਂ ਜਾ ਰਹੀਆਂ ਨੇ। ਜਿੱਥੇ ਅਕਾਲ ਅਕੈਡਮੀ ਚੱਲ ਰਹੀਆਂ ਨੇ, ਯੂਨੀਵਰਸਿਟੀ ਚੱਲ ਰਹੀ ਹੈ, ਕਾਲਜ ਚੱਲ ਰਹੇ ਨੇ, ਉੱਥੇ ਹੋਰ ਬਹੁਤ ਵੱਡੀਆਂ ਸੇਵਾਵਾਂ ਕੀਤੀਆਂ ਜਾ ਰਹੀਆਂ। ਔਰ ਪਿਛਲੇ ਸਮੇਂ ਤੋਂ ਪੰਜਾਬ ਦੇ ਵਿੱਚ ਹੜ੍ਹਾਂ ਦੇ ਔਰ ਬਾਰਿਸ਼ ਦੀ ਮਾਰ ਦੇ ਨਾਲ ਬਹੁਤ ਵੱਡਾ ਜਾਨੀ ਮਾਲੀ ਨੁਕਸਾਨ ਹੋਇਆ, ਫਸਲਾਂ ਦਾ ਨੁਕਸਾਨ ਹੋਇਆ, ਜ਼ਮੀਨ ਦਾ ਨੁਕਸਾਨ ਹੋਇਆ, ਘਰਾਂ ਦੇ ਘਰ ਜਿਹੜੇ ਸਨ ਉਹ ਬਰਬਾਦ ਹੋ ਗਏ, ਘਰਾਂ ਦੇ ਘਰ ਢਹਿ ਗਏ। ਔਰ ਕਲਗੀਧਰ ਟਰਸਟ ਬੜੂ ਸਾਹਿਬ ਵੱਲੋਂ ਗੁਰੂ ਸਾਹਿਬ ਦੀ ਮਿਹਰ ਨਾਲ ਇੱਕ ਬਹੁਤ ਵੱਡਾ ਇੱਕ ਮਹਾਨ ਉਪਰਾਲਾ ਕੀਤਾ ਗਿਆ ਕਿ ਪਫ ਪੈਨਲ ਦੇ ਨਾਲ ਘਰ ਬਣਾ ਕੇ ਮੁੜ ਵਸੇਬੇ ਦੇ ਜਿਹੜੇ ਯਤਨ ਨੇ, ਉਹ ਮਹਾਂਪੁਰਖਾਂ ਦੇ ਵੱਲੋਂ, ਸੰਤ ਬਾਬਾ ਦਵਿੰਦਰ ਸਿੰਘ ਜੀ ਹੋਰਾਂ ਵੱਲੋਂ, ਸੰਤ ਬਾਬਾ ਜਗਜੀਤ ਸਿੰਘ ਜੀ, ਕਾਕਾ ਵੀਰ ਜੀ, ਸੰਤ ਬਾਬਾ ਗੁਰਮੀਤ ਸਿੰਘ ਜੀ ਔਰ ਦੇਸ਼ਾਂ ਵਿਦੇਸ਼ਾਂ ਦੀ ਸੰਗਤ ਦੇ ਸਹਿਯੋਗ ਦੇ ਨਾਲ, ਪਫ ਪੈਨਲ ਦੇ ਨਾਲ, ਜੋ ਕਿ ਚੌਵੀ ਕੁ ਘੰਟਿਆਂ ਦੇ ਵਿੱਚ ਜਿਹੜਾ ਘਰ ਹੈ ਉਹ ਰਹਿਣ ਯੋਗ ਹੋ ਜਾਂਦਾ ਹੈ, ਤਿਆਰ ਹੋ ਜਾਂਦਾ ਹੈ। ਔਰ ਪੈਂਤੀ ਘਰ ਜਿਹੜੇ ਨੇ ਤਿਆਰ ਕਰ ਚੁੱਕੇ ਨੇ, ਵੀਹ ਘਰ ਜਿਹੜੇ ਨੇ ਸੌਂਪ ਚੁੱਕੇ ਨੇ ਔਰ ਬਾਕੀ ਅ, ਜਿਹੜੇ ਪੰਦਰਾਂ ਸੋਲਾਂ ਘਰ ਨੇ ਉਹ ਕੱਲ ਤੱਕ ਪਰਿਵਾਰਾਂ ਨੂੰ ਚਾਬੀਆਂ ਜਿਹੜੀਆਂ ਨੇ ਉਹ ਸੌਂਪ ਕੇ ਤੇ ਮੁੜ ਵਸੇਬੇ ਦਾ ਜਿਹੜਾ ਯਤਨ ਹੈ ਉਹ ਮਹਾਂਪੁਰਖਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਬਹੁਤ ਵੱਡੀ ਮਹਾਂਪੁਰਖ ਅ, ਸੰਤ ਬਾਬਾ ਦਵਿੰਦਰ ਸਿੰਘ ਜੀ ਹੋਰਾਂ ਵੱਲੋਂ ਕਲਗੀਧਰ ਟਰਸਟ ਬੜੂ ਸਾਹਿਬ ਦੇ ਵੱਲੋਂ ਜਿਹੜੀ ਸੇਵਾ ਹੈ ਉਹ ਕੀਤੀ ਜਾ ਰਹੀ ਹੈ।
ਸਿੰਘ ਸਾਹਿਬ, ਇੱਕ ਅ, ਪੰਥਕ ਹਲਕਿਆਂ ਦੀ ਜੇ ਗੱਲ ਕਰੀਏ, ਪਹਿਲੀ ਵਾਰੀ ਇਸ ਇਤਿਹਾਸ ਦੇ ਵਿੱਚ ਹੋਇਆ ਵਾ ਕਿ ਜਿਹੜੀ ਦਸਤਾਰਬੰਦੀ ਉਹ ਦੁਬਾਰਾ ਕੀਤੀ ਗਈ। ਪਹਿਲਾਂ ਢਾਈ ਵਜੇ ਰਾਤ ਨੂੰ ਹੋਈ ਸੀ, ਹੁਣ ਦੁਬਾਰਾ। ਤੁਸੀਂ ਵੀ ਹਾਲਾਂਕਿ ਉੱਥੇ ਮੌਜੂਦ ਸੀ ਔਰ ਤੁਹਾਡਾ ਪਹਿਲਾ ਬਿਆਨ ਇਹ ਸੀਗਾ ਕਿ ਇਹ ਬੜੀ ਮਰਿਆਦਾ ਦੀ ਉਲੰਘਣਾ ਕੀਤੀ ਗਈ ਹੈ, ਤੇ ਹੁਣ ਤੁਹਾਨੂੰ ਲੱਗਦਾ ਕਿ ਇਹ ਸਾਰਾ ਕੁਝ ਪੂਰਾ ਹੋ ਚੁੱਕਾ ਵਾ ਤੇ ਦੁਬਾਰਾ ਕੋਈ ਲੋੜ ਨਹੀਂ ਪੈਗੀ ਅਜਿਹੀ?
ਅ, ਦੇਖੋ, ਸਾਰਾ ਕੁਝ ਕੱਲ ਉੱਥੇ ਬੋਲਿਆ ਜਾ ਚੁੱਕਿਆ। ਮੇਰਾ ਤਾਂ ਖਿਆਲ ਸੀ ਕਿ ਇਸ ਵੇਲੇ ਕੋਈ ਗੱਲ ਕਰਨੀ ਤੇ ਨਹੀਂ ਬਣਦੀ, ਕਿਉਂਕਿ ਉਹ ਸਾਰੀ ਗੱਲਬਾਤ ਕੱਲ ਹੋ ਚੁੱਕੀ ਹੈ ਔਰ ਜਿਹੜਾ ਸਨਮਾਨ ਸੀ ਜਥੇਬੰਦੀਆਂ ਵੱਲੋਂ ਕੱਲ ਕੇਸਗੜ੍ਹ ਸਾਹਿਬ ਵਾਸਤੇ ਦਿੱਤਾ ਜਾ ਚੁੱਕਾ ਹੈ।
ਜੀ। ਹੁਣ ਕੋਈ ਇੱਥੇ ਵਿਵਾਦ ਨਹੀਂ ਰਹਿਣਾ ਚਾਹੀਦਾ ਤੁਸੀਂ ਅ, ਕਿਉਂਕਿ ਸੰਗਤ ਤੇ ਜਾਣਨਾ ਚਾਹੁੰਦੇ।
ਅ, ਨਹੀਂ ਨਹੀਂ ਰਹਿਣਾ ਚਾਹੀਦਾ। ਪੰਥ ਵਿੱਚ ਵਿਵਾਦ ਕੋਈ ਵੀ ਨਹੀਂ ਹੋਣਾ ਚਾਹੀਦਾ। ਪੰਥ
ਪਰਮਜੀਤ ਪਰਮਜੀਤ ਸਿੰਘ ਸਰਨਾ ਜਿਹੜਾ ਅਕਾਲੀ ਦਲ ਦੇ ਜਿਹੜੇ ਹੈਗੇ ਇੱਥੇ ਨੁਮਾਇੰਦੇ, ਉਹਨਾਂ ਨੂੰ ਕੱਢਿਆ ਗਿਆ, ਮਨਜੀਤ ਸਿੰਘ ਜੀ ਕਿਤੇ ਦੇ ਹੋ ਰਹੀ ਹੈ।
ਮੈਨੂੰ ਉਹਦੇ ਬਾਰੇ ਕੋਈ ਪਤਾ ਨਹੀਂ ਸੀ। ਔਰ ਜੋ ਮਹਾਂਪੁਰਖਾਂ ਨੇ ਸੰਕਲਪ ਕੀਤਾ ਸੀ, ਉਹ ਸੰਕਲਪ ਨੂੰ ਅੱਗੇ ਲੈ ਕੇ ਚੱਲਦਿਆਂ ਹੋਇਆਂ ਕਲਗੀਧਰ ਟਰਸਟ ਬੜੂ ਸਾਹਿਬ ਦੇ ਵੱਲੋਂ ਬਹੁਤ ਵੱਡੀਆਂ ਸੇਵਾਵਾਂ ਕੀਤੀਆਂ ਜਾ ਰਹੀਆਂ ਨੇ। ਜਿੱਥੇ ਅਕਾਲ ਅਕੈਡਮੀ ਚੱਲ ਰਹੀਆਂ ਨੇ, ਯੂਨੀਵਰਸਿਟੀ ਚੱਲ ਰਹੀ ਹੈ, ਕਾਲਜ ਚੱਲ ਰਹੇ ਨੇ, ਉੱਥੇ ਹੋਰ ਬਹੁਤ ਵੱਡੀਆਂ ਸੇਵਾਵਾਂ ਕੀਤੀਆਂ ਜਾ ਰਹੀਆਂ। ਔਰ ਪਿਛਲੇ ਸਮੇਂ ਤੋਂ ਪੰਜਾਬ ਦੇ ਵਿੱਚ ਹੜ੍ਹਾਂ ਦੇ ਔਰ ਬਾਰਿਸ਼ ਦੀ ਮਾਰ ਦੇ ਨਾਲ ਬਹੁਤ ਵੱਡਾ ਜਾਨੀ ਮਾਲੀ ਨੁਕਸਾਨ ਹੋਇਆ, ਫਸਲਾਂ ਦਾ ਨੁਕਸਾਨ ਹੋਇਆ, ਜ਼ਮੀਨ ਦਾ ਨੁਕਸਾਨ ਹੋਇਆ, ਘਰਾਂ ਦੇ ਘਰ ਜਿਹੜੇ ਸਨ ਉਹ ਬਰਬਾਦ ਹੋ ਗਏ, ਘਰਾਂ ਦੇ ਘਰ ਢਹਿ ਗਏ। ਔਰ ਕਲਗੀਧਰ ਟਰਸਟ ਬੜੂ ਸਾਹਿਬ ਵੱਲੋਂ ਗੁਰੂ ਸਾਹਿਬ ਦੀ ਮਿਹਰ ਨਾਲ ਇੱਕ ਬਹੁਤ ਵੱਡਾ ਇੱਕ ਮਹਾਨ ਉਪਰਾਲਾ ਕੀਤਾ ਗਿਆ ਕਿ ਪਫ ਪੈਨਲ ਦੇ ਨਾਲ ਘਰ ਬਣਾ ਕੇ ਮੁੜ ਵਸੇਬੇ ਦੇ ਜਿਹੜੇ ਯਤਨ ਨੇ, ਉਹ ਮਹਾਂਪੁਰਖਾਂ ਦੇ ਵੱਲੋਂ, ਸੰਤ ਬਾਬਾ ਦਵਿੰਦਰ ਸਿੰਘ ਜੀ ਹੋਰਾਂ ਵੱਲੋਂ, ਸੰਤ ਬਾਬਾ ਜਗਜੀਤ ਸਿੰਘ ਜੀ, ਕਾਕਾ ਵੀਰ ਜੀ, ਸੰਤ ਬਾਬਾ ਗੁਰਮੀਤ ਸਿੰਘ ਜੀ ਔਰ ਦੇਸ਼ਾਂ ਵਿਦੇਸ਼ਾਂ ਦੀ ਸੰਗਤ ਦੇ ਸਹਿਯੋਗ ਦੇ ਨਾਲ, ਪਫ ਪੈਨਲ ਦੇ ਨਾਲ, ਜੋ ਕਿ ਚੌਵੀ ਕੁ ਘੰਟਿਆਂ ਦੇ ਵਿੱਚ ਜਿਹੜਾ ਘਰ ਹੈ ਉਹ ਰਹਿਣ ਯੋਗ ਹੋ ਜਾਂਦਾ ਹੈ, ਤਿਆਰ ਹੋ ਜਾਂਦਾ ਹੈ। ਔਰ ਪੈਂਤੀ ਘਰ ਜਿਹੜੇ ਨੇ ਤਿਆਰ ਕਰ ਚੁੱਕੇ ਨੇ, ਵੀਹ ਘਰ ਜਿਹੜੇ ਨੇ ਸੌਂਪ ਚੁੱਕੇ ਨੇ ਔਰ ਬਾਕੀ ਅ, ਜਿਹੜੇ ਪੰਦਰਾਂ ਸੋਲਾਂ ਘਰ ਨੇ ਉਹ ਕੱਲ ਤੱਕ ਪਰਿਵਾਰਾਂ ਨੂੰ ਚਾਬੀਆਂ ਜਿਹੜੀਆਂ ਨੇ ਉਹ ਸੌਂਪ ਕੇ ਤੇ ਮੁੜ ਵਸੇਬੇ ਦਾ ਜਿਹੜਾ ਯਤਨ ਹੈ ਉਹ ਮਹਾਂਪੁਰਖਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਬਹੁਤ ਵੱਡੀ ਮਹਾਂਪੁਰਖ ਅ, ਸੰਤ ਬਾਬਾ ਦਵਿੰਦਰ ਸਿੰਘ ਜੀ ਹੋਰਾਂ ਵੱਲੋਂ ਕਲਗੀਧਰ ਟਰਸਟ ਬੜੂ ਸਾਹਿਬ ਦੇ ਵੱਲੋਂ ਜਿਹੜੀ ਸੇਵਾ ਹੈ ਉਹ ਕੀਤੀ ਜਾ ਰਹੀ ਹੈ।
ਸਿੰਘ ਸਾਹਿਬ, ਇੱਕ ਪੰਥਕ ਹਲਕਿਆਂ ਦੀ ਜੇ ਗੱਲ ਕਰੀਏ, ਪਹਿਲੀ ਵਾਰੀ ਇਸ ਇਤਿਹਾਸ ਦੇ ਵਿੱਚ ਹੋਇਆ ਵਾ ਕਿ ਜਿਹੜੀ ਦਸਤਾਰਬੰਦੀ ਉਹ ਦੁਬਾਰਾ ਕੀਤੀ ਗਈ। ਪਹਿਲਾਂ ਢਾਈ ਵਜੇ ਰਾਤ ਨੂੰ ਹੋਈ ਸੀ, ਹੁਣ ਦੁਬਾਰਾ। ਤੁਸੀਂ ਵੀ ਹਾਲਾਂਕਿ ਉੱਥੇ ਮੌਜੂਦ ਸੀ ਔਰ ਤੁਹਾਡਾ ਪਹਿਲਾ ਬਿਆਨ ਇਹ ਸੀਗਾ ਕਿ ਇਹ ਬੜੀ ਮਰਿਆਦਾ ਦੀ ਉਲੰਘਣਾ ਕੀਤੀ ਗਈ ਹੈ, ਤੇ ਹੁਣ ਤੁਹਾਨੂੰ ਲੱਗਦਾ ਕਿ ਇਹ ਸਾਰਾ ਕੁਝ ਪੂਰਾ ਹੋ ਚੁੱਕਾ ਵਾ ਤੇ ਦੁਬਾਰਾ ਕੋਈ ਲੋੜ ਨਹੀਂ ਪੈਗੀ ਅਜਿਹੀ?
ਅ, ਦੇਖੋ, ਸਾਰਾ ਕੁਝ ਕੱਲ ਉੱਥੇ ਬੋਲਿਆ ਜਾ ਚੁੱਕਿਆ। ਮੇਰਾ ਤਾਂ ਖਿਆਲ ਸੀ ਕਿ ਇਸ ਵੇਲੇ ਕੋਈ ਗੱਲ ਕਰਨੀ ਇੱਥੇ ਨਹੀਂ ਬਣਦੀ, ਕਿਉਂਕਿ ਉਹ ਸਾਰੀ ਗੱਲਬਾਤ ਕੱਲ ਹੋ ਚੁੱਕੀ ਹੈ ਔਰ ਜਿਹੜਾ ਸਨਮਾਨ ਸੀ ਜਥੇਬੰਦੀਆਂ ਵੱਲੋਂ ਕੱਲ ਕੇਸਗੜ੍ਹ ਸਾਹਿਬ ਵਾਸਤੇ ਦਿੱਤਾ ਜਾ ਚੁੱਕਾ ਹੈ।
ਜੀ। ਹੁਣ ਕੋਈ ਇੱਥੇ ਵਿਵਾਦ ਨਹੀਂ ਰਹਿਣਾ ਚਾਹੀਦਾ ਤੁਸੀਂ ਅ, ਕਿਉਂਕਿ ਸੰਗਤ ਤੇ ਜਾਣਨਾ ਚਾਹੁੰਦੇ।
ਅ, ਨਹੀਂ ਨਹੀਂ ਰਹਿਣਾ ਚਾਹੀਦਾ। ਪੰਥ ਵਿੱਚ ਵਿਵਾਦ ਕੋਈ ਵੀ ਨਹੀਂ ਹੋਣਾ ਚਾਹੀਦਾ। ਪੰਥ,
ਜੀ।
ਪਰਮਜੀਤ ਪਰਮਜੀਤ ਸਿੰਘ ਸਰਨਾ ਜਿਹੜਾ ਅਕਾਲੀ ਦਲ ਦੇ ਜਿਹੜੇ ਹੈਗੇ ਇੱਥੇ ਨੁਮਾਇੰਦੇ, ਉਹਨਾਂ ਨੂੰ ਕੱਢਿਆ ਗਿਆ, ਮਨਜੀਤ ਸਿੰਘ ਜੀ ਕਿਤੇ ਦੇ ਹੋ ਰਹੀ ਹੈ।
ਮੈਨੂੰ ਉਹਦੇ ਬਾਰੇ ਕੋਈ ਪਤਾ ਨਹੀਂ ਸੀ।